ਸੋ ਚੌਵੀ ਦੀ ਜੰਗ ਜਾਰੀ ਹੈ, ਦੇਖਦੇ ਹਾਂ ਕੌਣ ਕਿਸ ਤੇ ਭਾਰੀ ਹੈ, ਲੇਕਿਨ ਲਗਾਤਾਰ ਦੇਖਦੇ ਹੁਣ ਕਿਸ ਦੀ ਵਾਰੀ ਹੈ। ਸੋ ਮੈਂ ਗੱਲ ਕਰਨ ਜਾ ਰਿਹਾ ਅੱਜ ਇਤਿਹਾਸ ਦੇ ਉਸ ਪੰਨੇ ਦੀ, ਜਿਹੜਾ ਕਿ ਕਈ ਇਲੈਕਸ਼ਨ ਦਾ ਗਵਾਹ ਔਰ ਕਈ ਲੀਡਰ ਜਿਹੜੇ ਆ ਬਿਲਕੁਲ ਇੱਥੇ ਆ ਕੇ ਬੈਠੇ ਆ। ਟੈਲੀਫੋਨ ਐਕਸਚੇਂਜ ਦੇ ਵਿੱਚ ਇੱਕ ਇਹੋ ਜਿਹਾ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਵਾ, ਤੁਸੀਂ ਦੇਖ ਸਕਦੇ ਹੋ, ਇੱਕ ਮੰਜਾ ਹੈਗਾ ਵਾ, ਜਿਹੜਾ ਕਿ ਕਈ ਇਤਿਹਾਸ, ਕਈ ਇਲੈਕਸ਼ਨਾਂ ਦਾ ਗਵਾਹ ਹੈਗਾ ਔਰ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਇਹ ਮੰਜਾ ਜਿਹੜਾ ਵਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਿਲਕੁਲ ਜਿਹੜਾ ਕਿ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਇੱਕ ਪਾਵਾ ਹੈਗਾ ਵਾ, ਇਹ ਉਸ ਟਾਈਮ ਦਾ ਹੈਗਾ ਵਾ ਔਰ ਤਕਰੀਬਨ ਸੱਤਰ ਸਾਲ ਦੇ ਉੱਤੇ ਜਿਹੜਾ ਹੈਗਾ ਵਾ ਇਸ ਪਾਵੇ ਨੂੰ ਹੋ ਗਿਆ। ਲੇਕਿਨ ਇਤਿਹਾਸ ਗਵਾਹ ਵਾ ਕਈ ਚੋਣਾਂ ਦਾ, ਕਈ ਇਲੈਕਸ਼ਨਾਂ ਦਾ, ਹਰ ਲੀਡਰ ਇੱਥੇ ਆ ਕੇ ਬੈਠੇ ਆ ਔਰ ਲਗਾਤਾਰ ਇਹ ਉਹ ਲੋਕ ਨੇ ਕਿ ਜਿਹੜੇ ਕਿ ਕਿਸੇ ਤੇ ਵੀ ਅਗਰ ਗੱਲ ਕਰਦੇ ਆ, ਮੋਹਰ ਲਾਉਂਦੇ ਆ ਤੇ ਤਕਰੀਬਨ ਤਕਰੀਬਨ ਉਸ ਗੱਲ ਨੂੰ ਸੁਣਿਆ ਵੀ ਜਾਂਦਾ ਹੈ। ਸੋ ਬਿਲਕੁਲ ਟੈਲੀਫੋਨ ਐਕਸਚੇਂਜ ਦੇ ਵਿੱਚ ਆਪਾਂ ਪਹੁੰਚੇ ਹਾਂ ਔਰ ਲੋਕਾਂ ਨਾਲ ਗੱਲ ਕਰਦੇ ਪਾਪਾ ਜੀ, ਕਿਉਂਕਿ ਮਿਹਨਤਕਸ਼ ਲੋਕ ਹੈਗੇ ਔਰ ਬਿਲਕੁਲ ਮਿਹਨਤਕਸ਼ ਲੋਕ ਹੈਗੇ ਜਿਹੜੇ ਕਿ ਲਗਾਤਾਰ ਗਰਮੀ ਸਰਦੀ ਦੇ ਵਿੱਚ ਇਸੇ ਤਰ੍ਹਾਂ ਇੱਥੇ ਬੈਠੇ ਹੁੰਦੇ ਔਰ ਆਪਣੇ ਕਾਰੋਬਾਰ ਕਰਕੇ ਹੁੰਦੇ। ਔਰ ਤੁਸੀਂ ਤਸਵੀਰਾਂ ਦੇ ਤੁਹਾਨੂੰ ਦਿਖਾਉਂਦਾ ਵਾਂ ਬਿਲਕੁਲ ਕਿਸ ਤਰ੍ਹਾਂ ਇਹ ਸਾਰੇ ਜਿਹੜੀ ਆ ਬਿਲਕੁਲ ਇਸ ਤਰ੍ਹਾਂ ਹੀ ਮਿਹਨਤ ਕਰਦੇ ਆ, ਰੇੜੇ ਹੈਗੇ ਆ, ਬਿਲਕੁਲ ਮਿਹਨਤ ਤੋਂ ਪਿੱਛੇ ਨਹੀਂ ਹਟਦੇ ਔਰ ਵੋਟ ਜਿਹੜਾ ਵਾ ਸੋਚ ਸਮਝ ਕੇ ਪਾਉਂਦੇ ਆ। ਸੋ ਬਿਲਕੁਲ ਗੱਲ ਕਰਾਂਗੇ ਇਹਨਾਂ ਨਾਲ ਔਰ ਕਿਉਂ ਕੀ ਇਹਨਾਂ ਦੀ ਰਾਏ ਹੈ ਕਿ ਭਾਈ ਨਾਲ ਗੱਲ ਕਰਦੇ। ਭਾਈ, ਕੀ ਨਾਂ ਹੈ ਤੁਹਾਡਾ ਜੀ?
ਰਾਜੂ ਪਹਿਲਵਾਨ।
ਸੋ ਪਹਿਲਵਾਨ ਜੀ, ਆਜ਼ਾਦੀ ਦਾ ਇਤਿਹਾਸ ਸਮੇਟੇ ਹੋਇਆ ਮੰਜਾ, ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਮੰਜਾ, ਕਈ ਇਲੈਕਸ਼ਨਾਂ ਦੇਖੀਏ, ਕਈ ਲੀਡਰ ਆ ਕੇ ਇਸ ਤਰ੍ਹਾਂ ਹੀ ਬਹਿੰਦੇ ਆ। ਸੋ ਇਸ ਵਾਰੀ ਚੌਵੀ ਦੀ ਇਲੈਕਸ਼ਨ ਹੈਗੀ ਆ, ਲਗਾਤਾਰ ਬਿਲਕੁਲ ਗੱਲ ਹੋ ਰਹੀ ਹੈ, ਚਰਚਾਵਾਂ ਹੋ ਰਹੀ ਹੈ ਔਰ ਇਸ ਮੰਜੇ ਦੇ ਉੱਤੇ ਜਿਹੜੀ ਚਰਚਾਵਾਂ ਹੁੰਦੀਆਂ ਲਗਾਤਾਰ ਉਹ ਕਾਮਯਾਬੀ ਹੁੰਦੀ ਹੈ। ਸੋ ਇਸ ਵਾਰੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਭਾਈ ਕੋਈ ਵੀ ਲੀਡਰ ਆਵੇ, ਆਪਾਂ ਸਭ ਨੂੰ ਨਮਸਕਾਰ ਕਰਨੇ ਆ। ਕੋਈ ਵੀ ਆਪਾਂ ਸਾਰੇ ਹੱਕ ਸਾਡੇ ਭਰਾ ਵਾ, ਕੋਈ ਬਾਹਰ ਦਾ ਨਹੀਂ, ਸਾਡੇ ਦੇਸ਼ ਦੇ ਹੀ ਹੈਗੇ ਆ, ਸਭ ਲੀਡਰ ਸਾਡੇ ਦੇਸ਼ ਦੇ ਆ, ਆਪਾਂ ਜੀ ਆਇਆਂ ਕਹਿੰਦੇ ਆ।
ਸੋ ਜੀ ਆਇਆਂ ਕਹਿੰਦੇ ਨੇ, ਕਈ ਲੀਡਰ ਇੱਥੇ ਆ ਕੇ ਬੈਠੇ, ਇਵਨ ਕਿ ਕਈ ਮੁੱਖ ਮੰਤਰੀ ਵੀ ਜਿਹੜੇ ਹੈਗੇ ਸੀ ਉਹ ਜਦੋਂ ਵੀ ਇੱਥੋਂ ਲੰਘੇ ਆ ਕਿਸੇ ਆ ਕੇ ਜ਼ਰੂਰ ਬੈਠੇ ਹੋਣੇ। ਲੇਕਿਨ ਇਸ ਵਾਰ ਦੀ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਜਿਹੜੇ ਖਲੋਤੇ ਹੈਗੇ ਆ, ਕੀ ਲੱਗਦਾ ਵੀ ਕੋਈ ਕੈਂਡੀਡੇਟ ਜਿਹੜੇ ਆ ਤੁਹਾਡੀ ਗੱਲ ਕਰਦਾ ਜਾਂ ਸ਼ਹਿਰ ਦੇ ਵਿਕਾਸ ਦੀ ਗੱਲ ਕਰਦਾ ਜਾਂ ਗਰੀਬਾਂ ਦੀ ਗੱਲ ਕਰਦਾ?
ਮੈਂ ਰੇੜਾ ਵਾਹੁੰਦਾ, ਮਜ਼ਦੂਰ ਬੰਦਾ ਹਾਂ ਤੇ ਮੈਨੂੰ ਪਹਿਲਵਾਨ ਦੇ ਪਤਾ ਹੈਗਾ ਹੀ ਹੈ, ਆਪਣੇ ਇਤਿਹਾਸ ਦਾ ਪਤਾ ਹੈਗਾ ਹੀ ਹੈ, ਮੈਂ ਉਹ ਦੱਸ ਸਕਦਾ ਤੁਹਾਨੂੰ।
ਸੋ ਕੋਈ ਪਾਰਟੀ ਨਹੀਂ ਪਸੰਦ ਹਲੇ?
ਨਹੀਂ, ਮੈਂ ਪਾਰਟੀ ਪਸੰਦ ਹੈਗੀ, ਮੈਂ ਕਾਂਗਰਸੀ ਪੱਕਾ ਹਾਂ।
ਸੋ ਬਿਲਕੁਲ ਬਿਲਕੁਲ ਗੱਲ ਕਰਦੇ, ਪਾਪਾ ਜੀ ਨਾਲ ਗੱਲ ਕਰਦੇ। ਪਾਪਾ ਜੀ, ਕੀ ਨਾਂ ਜੀ?
ਸਤਨਾਮ ਸਿੰਘ ਜੀ।
ਸੋ ਸਤਨਾਮ ਸਿੰਘ ਜੀ, ਇਸ ਵਾਰ ਦੀ ਇਲੈਕਸ਼ਨ ਦੇ ਵਿੱਚ ਦੇਖਦੇ ਕੋਈ ਤੁਹਾਡੀ ਗੱਲ ਕਰਦਾ ਹੈ?
ਅਸੀਂ ਭਾਜੀ ਹੈਗੇ ਕਾਂਗਰਸ ਕਟਰ, ਆਪਾਂ ਇਹਨੂੰ ਹੀ ਵੋਟ ਪਾਉਂਦੇ ਹਾਂ, ਭਾਵੇਂ ਹਾਰੇ ਤੇ ਭਾਵੇਂ ਜਿੱਤੇ।
ਇਹ ਕਿੰਨੀ ਉਮਰ ਹੋ ਗਈ ਤੁਹਾਡੀ?
ਸਾਡੇ ਸੱਤਰ ਸਾਲ।
ਸੋ ਇਹ ਮੰਜੇ ਤੋਂ ਤੁਸੀਂ ਕਦੋਂ ਤੋਂ ਇਸ ਮੰਜੇ ਤੇ ਬੈਠਦੇ ਪਏ ਹੋ?
ਮੈਂ ਸੱਤਰ ਸਾਲ ਤੋਂ ਹੀ, ਬਚਪਨ ਤੋਂ ਇੱਥੇ ਹੀ।
ਅੱਛਾ, ਜਿੱਤੇ ਮੋਹਰ ਲਾਈ ਜਿੱਤਿਆ?
ਜਿੱਤਿਆ ਜੀ, ਇੱਥੇ ਜਿੱਤ ਕੇ ਜਾਂਦਾ, ਕਿਹੜਾ ਜਾ- ਆਉਂਦਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ ਜੀ, ਬੜੇ ਆਰਾਮ ਨਾਲ ਮੰਜੇ ਤੇ ਬੈਠੇ ਹੋ, ਸੁੱਖ ਦੁੱਖ ਸਭ ਇੱਥੇ ਦੇਖਿਆ ਤੁਸੀਂ, ਕਈ ਲੀਡਰ ਦੇਖੇ, ਕਈ ਬਣਾਏ ਆ, ਇਤਿਹਾਸ ਮੁੱਕਦੇ ਆ ਲੇਕਿਨ ਇਤਿਹਾਸ ਅਹ, ਪੰਨਿਆਂ ਦੇ ਵਿੱਚ ਬਣਾਉਂਦੇ ਆ। ਕਈ ਲੀਡਰ ਆਏ ਗਏ, ਜਿੱਤੇ ਹਾਰੇ, ਲੇਕਿਨ ਮੰਜਾ ਹਲੇ ਵੀ ਗਵਾਹ ਵਾ। ਸੋ ਕਿਸ ਤਰ੍ਹਾਂ ਦੇਖਦੇ ਇਸ ਇਲੈਕਸ਼ਨ ਨੂੰ?
ਇਲੈਕਸ਼ਨ ਜੀ ਇਹ ਦੋ ਹਜ਼ਾਰ ਚੌਵੀ ਦਾ ਹੈ। ਇਹ ਆਉਣੇ ਵਾਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ।
ਸੋ ਮੌ- ਮੌਜੂਦਾ ਇਲੈਕਸ਼ਨ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ।
ਅੰਮ੍ਰਿਤਸਰ ਦੀ ਸੀਟ ਦੇ ਵਿੱਚ ਆਪਣਾ ਚਰਨ ਸਿੰਘ ਜੀ ਸੰਧੂ ਜੀ ਖਲੋਤੇ ਹੋਏ ਆ ਤੇ ਇਹਨਾਂ ਦਾ ਕੱਲ੍ਹ ਆਏ ਸੀ ਇੱਥੇ ਪ੍ਰਜਾਪਤ ਬਰਾਦਰੀ ਦੇ ਵਿੱਚ, ਚੰਗਾ ਉਹਨਾਂ ਦਾ ਸਵਾਗਤ ਹੋਇਆ।
ਸੋ ਅਸੀਂ ਪਹੁੰਚੇ ਇਨਸਾਈਡ ਕਟਰਾ ਦੁੱਲੋ, ਜਿੱਥੇ ਕਿ ਲੋਕ ਆਪਣਾ ਕੰਮਕਾਜ ਕਰ ਰਹੇ, ਸ਼ਾਮ ਦਾ ਵੇਲਾ ਹੈਗਾ ਵਾ ਔਰ ਬਿਲਕੁਲ ਆਸਾਂ ਹੁੰਦੀਆਂ ਵਾ ਹਰ ਲੀਡਰਾਂ ਕੋ ਕਿ ਉਹਨਾਂ ਦੀ ਆਸਾਂ ਤੇ ਖਰਾ ਉਤਰੇ, ਕਿਉਂਕਿ ਮਿਹਨਤਕਸ਼ ਲੋਕ ਹੈਗੇ ਆ। ਤੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਗੱਲ ਕਰਦੇ ਕਿ ਨਹੀਂ ਕਰਦੇ। ਸੋ ਕੀ ਨਾਂ ਭਾਈ ਤੁਹਾਡਾ? ਤੁਹਾਡਾ ਕੀ ਨਾਂ ਜੇ? ਸੋ ਬਿਲਕੁਲ ਬਿਲਕੁਲ। ਸੋ ਭਾਈ ਸਾਹਿਬ, ਕੀ ਨਾਂ ਹੈ ਤੁਹਾਡਾ?
ਨਗੀਨਾ।
ਸੋ ਨਗੀਨਾ ਜੀ, ਇਸ ਵਾਰ ਤੁਹਾਡੇ ਹਿਸਾਬ ਨਾਲ ਚੌਵੀ ਦੀ ਜੰਗ ਹੈਗੀ ਆ, ਹਰ ਕਿਸੇ ਨੂੰ ਆਸਾਂ ਹੁੰਦੀ ਹੈ, ਤੁਹਾਡੇ ਹਿਸਾਬ ਨਾਲ ਕੋਈ ਅੰਮ੍ਰਿਤਸਰ ਦਾ ਇਹੋ ਜਿਹਾ ਨਗੀਨਾ ਹੈਗਾ ਜਿਹੜਾ ਤੁਹਾਡੇ ਆਸਾਂ ਦੇ ਮੁਤਾਬਿਕ ਉਤਰਿਆ ਹੋਵੇ?
ਕੋਈ ਪਤਾ ਨਹੀਂਗਾ।
ਕੋਈ ਪਤਾ ਨਹੀਂ ਹੈ?
ਕੋਈ ਪਤਾ ਨਹੀਂ।
ਹਾਲੇ ਕੋਈ ਮਨ ਨਹੀਂ ਹੈਗਾ?
ਕੋਈ ਮਨ ਨਹੀਂ ਗੱਲ।
ਸੋ ਬਿਲਕੁਲ ਕੋਈ ਮਨ ਨਹੀਂ। ਕੀ ਨਾਂ ਹੈ ਤੁਹਾਡਾ ਜੀ?
ਬਲਦੇਵ।
ਬਲਦੇਵ ਜੀ, ਕੁਝ ਹੈ ਮਨ 'ਚ ਕਿ ਹਾਲੇ ਕੋਈ ਡਿਸਾਈਡ ਹੈਗਾ ਵੋਟ ਕਿਹਨੂੰ ਪਾਣੀ ਜਾਂ ਕੋਈ ਇਸ ਤਰ੍ਹਾਂ ਤੁਹਾਡੀ ਆਸਾਂ ਤੇ ਉਤਰਿਆ ਹੋਵੇ?
ਅਜੇ ਕੋਈ ਡਿਸਾਈਡ ਨਹੀਂ ਗਾ, ਤਿੰਨੋਂ ਪਾਰਟੀਆਂ ਇੱਕੋ ਜਿਹੀਆਂ ਟੱਕਰੀਆਂ ਨੇ।
ਚਾਰ ਪਾਰਟੀਆਂ ਜੀ।
ਚਾਰ, ਤਿੰਨ ਜ਼ਿਆਦੀਆਂ ਨਾ, ਕਾਂਗਰਸ, ਆਮ ਤੇ ਬੀਜੇਪੀ।
ਚਲੋ ਕੋਈ ਗੱਲ ਨਹੀਂ, ਦੂਜੇ ਭਾਈ ਸਾਹਿਬ ਹੈਗੇ ਆ, ਉਹ ਵੀ ਆਪਣਾ ਕਾਰੋਬਾਰ ਕਰ ਰਹੇ ਆ, ਕਿਉਂਕਿ ਕਾਰੋਬਾਰ ਦੇ ਨਾਲ ਹੀ ਰੋਟੀ ਮਿਲਦੀ ਹੈ। ਲੀਡਰਾਂ ਤੋਂ ਕਿੰਨੀ ਕੁ ਆਸ ਹੁੰਦੀ ਹੈ, ਉਹ ਤੋਂ ਬਾਅਦ ਦੀ ਗੱਲ ਆ। ਸੋ ਅੰਕਲ ਜੀ, ਕੀ ਨਾਂ ਹੈ ਤੁਹਾਡਾ?
ਸ਼ੇਰ ਸਿੰਘ।
ਸੋ ਸ਼ੇਰ ਸਿੰਘ ਜੀ, ਲੱਗਦਾ ਵੀ ਤੁਹਾਡੀ ਕੋਈ ਉਮੀਦਾਂ ਜੇ ਖਰਾ ਉਤਰਿਆ ਜਾਂ ਉਤਰਨ ਵਾਲਾ ਜਾਂ ਕੋਈ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਜਾਂ ਕੁਝ ਕਹਿਣਾ ਨਹੀਂ ਚਾਹੁੰਦੇ?
ਮੈਂ ਨਹੀਂ ਕੁਝ ਕਹਿਣਾ ਚਾਹੁੰਦਾ ਜੀ।
ਕੁਝ ਨਹੀਂ ਕਹਿਣਾ ਚਾਹੁੰਦੇ, ਕਾਰਨ?
ਕਾਰਨ ਕੋਈ ਜਿਹੜਾ ਵੀ ਆਂਦਾ ਆਪਣਾ ਜੇਬਾਂ ਭਰਦੇ ਆ ਜੀ।
ਜੇਬਾਂ ਭਰ ਜਾਂਦੇ, ਆਮ ਬੰਦੇ ਬਾਰੇ ਕੋਈ ਨਹੀਂ ਸੋਚਦਾ?
ਕੋਈ ਨਹੀਂ ਸੋਚਦਾ ਜੀ।
ਚਲੋ, ਆਮ ਬੰਦੇ ਬਾਰੇ ਕੋਈ ਨਹੀਂ ਸੋਚਦਾ। ਸੋ ਬਿਲਕੁਲ ਭਾਈ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਈ, ਕੀ ਨਾਂ ਹੈ ਤੁਹਾਡਾ?
ਜਨਕਰਾਜ।
ਜਨਕ ਰਾਜ ਜੀ, ਕੋਈ ਹੈ ਉਮੀਦ ਕਿਸੇ ਕੋ ਜਾਂ ਕੋਈ ਮਨ ਬਣਿਆ ਜਾਂ ਕੁਝ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਵਿੱਚ ਕੰਮ ਹੋਇਆ ਹੀ ਨਹੀਂ ਜਦੋਂ ਦੀ ਇਹ ਬਣੀ ਹੈ ਆਪਣਾ ਆਪ ਪਾਰਟੀ, ਕੋਈ ਕੰਮ ਨਹੀਂ ਕੀਤਾ ਇਹਨਾਂ।
ਪਰ ਪਰ ਇਹ ਸਰਕਾਰ ਹੈਗੀ ਹੈ ਸੈਂਟਰ ਦੀ ਸਰਕਾਰ ਦੀ, ਐਮਪੀ ਇਲੈਕਸ਼ਨ ਹੈਗੀ, ਲੱਗਦਾ ਵੀ ਕਾਂਗਰਸ ਤੋਂ ਜਿਹੜੇ ਗੁਰਜੀਤ ਔਜਲਾ ਉਮੀਦਵਾਰ ਆ ਜਾਂ ਹੋਰ ਜਿਹੜੇ ਖੜੇ ਹੈਗੇ ਆ, ਉਹਨਾਂ ਤੋਂ ਕੋਈ ਉਮੀਦਾਂ ਲੱਗਦੀਆਂ?
ਉਮੀਦਾਂ ਤੇ ਸੈਂਟਰ ਸਰਕਾਰ ਵੀ ਜੇ ਇੱਧਰ ਧਿਆਨ ਦੇਵੇ ਪੰਜਾਬ 'ਚ ਤੇ ਫੇਰ ਤੇ ਉਹਨਾਂ ਨੂੰ ਹੀ ਸੀਟਾਂ ਮਿਲਣਗੀਆਂ। ਉਹਨਾਂ ਨੇ ਵੀ ਨਹੀਂ ਕਦੇ ਧਿਆਨ ਕੀਤਾ ਪੰਜਾਬ ਵੱਲ।
ਬਿਲਕੁਲ ਉਹਨਾਂ ਦੀ ਗੱਲ। ਕੀ ਨਾਂ ਅੰਕਲ ਜੀ ਤੁਹਾਡਾ?
ਰਾਜਕੁਮਾਰ।
ਰਾਜਕੁਮਾਰ ਜੀ, ਲੱਗਦਾ ਕੋਈ ਉਮੀਦਾਂ ਤੇ ਕੋਈ ਖਰਾ ਉਤਰ ਰਿਹਾ ਜਾਂ ਉਤਰੇਗਾ?
ਬਈ ਜਿਹਦੀ ਸੈਂਟਰ ਸਰਕਾਰ ਹੋਵੇ ਨਾ, ਉਹਦੀ ਥੱਲੇ ਸਰਕਾਰ ਹੋਵੇ, ਉਹਨੂੰ ਵਾਧਾ ਮਿਲਦਾ।
ਵਾਧਾ ਮਿਲਦਾ।
ਭਾਵੇਂ ਹਿਮਾਚਲ ਹੈ, ਭਾਵੇਂ ਹਰਿਆਣਾ।
ਪੰਜਾਬ 'ਚ ਤਾਂ ਉਲਟੀ ਹੁੰਦਾ ਹੈ।
ਪਰ ਪੰਜਾਬ ਦੀ ਕਿਸਮਤ ਖਰਾਬ ਹੈ, ਪੰਜਾਬ ਦੀ ਕਿਸਮਤ ਖਰਾਬ ਹੈ।
ਖਾਸ ਕਰ ਅੰਮ੍ਰਿਤਸਰ 'ਚ ਵੀ।
ਅੰਮ੍ਰਿਤਸਰ ਦੀ ਹੈ, ਇੱਥੋਂ ਗੁਰਦਾਸਪੁਰ ਦਾ ਐਸੇ ਭਾਰਤੀ ਜਨਤਾ ਪਾਰਟੀ ਦਾ ਵਿਨੋਦ ਖੰਨਾ ਵਾ ਸੀ, ਠੀਕ ਹੈ, ਜੋ ਉਹਨੇ ਦਮ ਦਿੱਤਾ ਵਾ ਕਿਸੇ ਨੇ ਨਹੀਂ ਦਿੱਤਾ।
ਪਰ ਸੰਨੀ ਦਿਓਲ ਕਹਿੰਦਾ ਵੜਿਆ ਨਹੀਂ।
ਸੰਨੀ ਤੋਂ ਆਏ ਤੇ ਦਮ ਦਾ ਨਹੀਂ। ਭਾਰਤੀ ਜਨਤਾ ਪਾਰਟੀ ਇੰਨੀ ਉੱਚੀ ਪਾਰਟੀ ਐਸੇ ਮੰਨੀ ਹੈਗੀ ਹੈ, ਦਸ ਸਾਲ ਤੋਂ ਰਾਜ ਕਰਦੀ ਪਈ ਹੈ, ਉਹਨਾਂ ਤੋਂ ਸੈ- ਇੱਥੇ ਸੁਣਾਉਣ ਵਾਸਤੇ ਬੰਦਾ ਕੋਈ ਨਹੀਂ ਹੋਗਾ। ਉੱਥੋਂ ਜਾ ਕੇ ਬੰਦਾ ਇੱਥੇ ਸੁੱਟ ਰਿਹਾ, ਉਹਨਾਂ ਤੋਂ ਪੰਜਾਬ 'ਚ ਬੰਦਾ ਕੋਈ ਨਹੀਂ ਹੋਇਆ।
ਅੰਮ੍ਰਿਤਸਰ 'ਚ ਜਿਹੜੇ ਆਏ ਆ?
ਅੰਮ੍ਰਿਤਸਰ ਬੰਦਾ ਕੋਈ ਨਹੀਂ ਹੋਇਆ ਨਾ ਟੁੱਟਣ ਵਾਸਤੇ। ਅੰਮ੍ਰਿਤਸਰ ਦੀ ਗੁਰਦਾਸਪੁਰ ਤੇ ਇਹ ਬੰਦਾ ਆਇਆ ਉਹਨਾਂ ਨੇ।
ਨਹੀਂ, ਸੰਧੂ ਜਿਹੜੇ ਤਰਨਜੀਤ ਸਿੰਘ ਸੰਧੂ ਆਏ।
ਸਾਡੇ ਹੋਏ ਆ।
ਕਹਿੰਦੇ ਤੇ ਮੇਰਾ ਪਿਛੋਕੜ ਤੇ ਅੰਮ੍ਰਿਤਸਰ ਹੈ ਨਾ।
ਹੋ ਸਕਦਾ ਵਾ ਪਿਛਲਾ ਹੁਣ ਰਜੇਸ਼ ਨੇ ਲਈ ਅੰਮ੍ਰਿਤਸਰ ਆਇਆ ਤੇ ਰਜੇਸ਼ ਨੇ ਅੰਮ੍ਰਿਤਸਰ ਤੋਂ ਆ ਰਿਹਾ ਵਾ।
ਚਲੋ, ਗੁਰਜੀਤ ਔਜਲਾ ਨੇ ਕੰਮ ਕੀਤੇ?
ਜਿੰਨਾ ਕੰਮ ਉਹਨਾਂ ਉਹਨਾਂ ਹੋ ਸਕਦਾ ਉਹਨਾਂ ਨੇ ਦਿੱਤਾ ਵਾ।
ਸੋ ਬਿਲਕੁਲ ਜਿੰਨਾ ਕੰਮ ਦੇ ਸਕਦੇ। ਸੋ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਂ ਹੈ ਤੁਹਾਡਾ ਜੀ?
ਸੋ ਬਿਲਕੁਲ ਕੋਈ ਗੱਲ ਕਰਨਾ ਚਾਹੁੰਦਾ, ਚਲੋ ਕੋਈ ਨਹੀਂ ਕਰਨਾ ਚਾਹੁੰਦਾ, ਹਰ ਇੱਕ ਦੀ ਆਪਣੀ ਰਾਏ ਹੈਗੀ ਆ, ਉਹ ਰਾਏ ਦੇਣੀ ਵੀ ਚਾਹੀਦੀ ਹੈ। ਭਾਈ ਸਾਨੂੰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਅਗਰ ਕੋਈ ਰਾਏ ਦਿੰਦੇ ਆ। ਭਾਈ, ਕੀ ਨਾਂ ਹੈ ਤੁਹਾਡਾ ਜੀ?
ਸ਼ਿਵ ਕੁਮਾਰ।
ਸ਼ਿਵ ਕੁਮਾਰ ਜੀ, ਲੱਗਦਾ ਕੋਈ ਉਮੀਦਾਂ ਤੇ ਖਰਾ ਉਤਰ ਰਿਹਾ, ਉਤਰੇਗਾ? ਇਲੈਕਸ਼ਨ ਸਿਰ ਤੇ ਆ, ਦਸ ਤਰੀਕ, ਦਸ ਦਿਨ ਰਹਿ ਗਏ, ਇੱਕ ਜੂਨ ਨੂੰ ਇਲੈਕਸ਼ਨ ਹੈਗੀ।
ਹਾਂਜੀ।
ਕਿ ਕਿਹਨੂੰ ਅਹ ਲੱਗਦਾ ਕੋਈ ਉਮੀਦਾਂ ਤੇ ਖਰਾ ਉਤਰ ਰਿਹਾ ਜਾਂ ਉਤਰੇਗਾ?
ਦੇਖੋ, ਇਹ ਟਾਈਮ ਹੀ ਦੱਸੇਗਾ।
ਤੁਹਾਡੇ ਮਨ 'ਚ ਕੁਝ?
ਮਨ 'ਚ ਤਾਂ ਇਹੋ ਹੀ ਹੈ ਕਿ ਵੀ ਸ਼ਾਇਦ ਐਤਕੀ ਝਾੜੂ ਲੈ ਜਾਵੇ ਜਾਂ ਔਜਲੇ ਦੀ ਥੋੜ੍ਹੀ ਬਹੁਤੀ ਗੱਲਬਾਤ ਬਣਦੀ ਵੀ ਹੈ।
ਤੁਸੀਂ ਝਾੜੂ ਨੂੰ ਕਿਸ ਤਰ੍ਹਾਂ ਦੇਖਦੇ ਕਿ ਝਾੜੂ ਨੂੰ ਲੱਗਦਾ ਵੀ ਸਵਾ ਦੋ ਸਾਲ
ਝਾੜੂ ਨੇ ਮਹਾਰਾਜ ਬਿਜਲੀ ਫ੍ਰੀ ਦੇਣ ਡਿਆ ਜੀ, ਜਿਹੜੇ ਪੰਜ ਪੰਜ ਹਜ਼ਾਰ ਬਿੱਲ ਆਉਂਦੇ ਸੀ ਬਿਲਕੁਲ ਜ਼ੀਰੋ ਆਉਣ ਡਏ ਆ।
ਸੋ ਸੋ
ਇਸ ਕਰਕੇ ਉਹਦੀਆਂ ਉਮੀਦਾਂ 'ਚ ਖਰਾ ਉਤਰਿਆ।
ਸੋ ਬਿ- ਬਿਜਲੀ ਦੀ ਗੱਲ ਕਰਦੇ, ਸੋ ਕਾਂ- ਅਹ ਔਜਲੇ ਨੂੰ ਕਿਸ ਤਰ੍ਹਾਂ ਦੇਖਦੇ ਫਿਰ?
ਔਜਲੇ ਦੀ ਵੈਸੇ ਵੀ ਥੋੜ੍ਹੀ ਗੱਲਬਾਤ ਹੈਗੀ, ਉਹਨੇ ਵੀ ਥੋੜ੍ਹੇ ਬਹੁਤੇ ਕੰਮ ਕੁਮ ਕੀਤੇ ਆ।
ਗੱਲਬਾਤ ਤੇ ਚਲੋ ਤੁਸੀਂ ਬਣਾਣੀ ਆ ਆਮ ਲੋਕਾਂ।
ਚੰਗੇ ਵਿਕਾਸ ਸ਼ਹਿਰ ਚ ਉਹਨੇ ਚੰਗੇ।
ਨਾਂ ਕੀ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਉਹਨੇ ਔਜਲੇ ਨੇ ਸ਼ਹਿਰ 'ਚ ਵੈਸੇ ਚੰਗਾ ਵਿਕਾਸ ਕਰਾਇਆ ਵਾ।
ਲੱਗਦਾ ਵੀ ਇਸ ਵਾਰੀ ਤੀਸਰੀ ਵਾਰ
ਇਸ ਵਾਰੀ ਤੀਸਰੀ ਵਾਰ ਨੂੰ ਚਾਂਸ ਹੈਗਾ ਜ਼ਿਆਦਾ।
ਚਾਂਸ ਹੈਗੀ ਹੈ।
ਹਾਂਜੀ, ਬਾਕੀ ਸਰਕਾਰ ਆਉਣ ਦੇ ਚਾਂਸ ਤੇ ਬੀਜੇਪੀ ਦੇ ਆ। ਬਾਕੀ ਅੰਮ੍ਰਿਤਸਰ ਸੀਟ ਦੀ ਗੱਲ ਕਰੀਏ ਤਾਂ ਉਹ ਕਾਂਗਰਸ ਦੇ ਹੱਥ 'ਚ ਜਾਂਦੀ ਨਹੀਂ ਜਾਂਦੀ ਵੀ ਹੈ।
ਨਜ਼ਰ ਆਉਂਦੀ ਪਈ। ਸ਼ਹਿਰ ਦੇ ਲੋਕਾਂ ਦਾ ਗੱਲ ਕਰਨੀ, ਉਸ ਭਾਈ ਨਾਲ ਵੀ ਗੱਲ ਕਰਦੇ। ਵੋਟ ਬਣੀ ਭਾਜੀ?
ਮੇਰੀ ਤਾਂ ਭਾਈ ਹਲੇ ਬਣਨ ਵਾਲੀ।
ਬੰਨੀ ਨਹੀਂ? ਬਣੀ ਨਹੀਂ ਆ? ਤੇ ਜੇ ਬਣਦੀ ਤੇ ਕਿੱਥੇ ਜਾਂਦੇ?
ਨਹੀਂ ਬਣੀ। ਉਹਨਾਂ ਨੇ ਬਣਾਈ ਨਹੀਂ।
ਨਹੀਂ ਜੀ, ਜੇ ਬਣਦੀ ਤੇ ਕਿਹਨੂੰ ਬਣਦੇ, ਕੋਈ ਮਨ ਚ ਹੈਗਾ?
ਕਾਂਗਰਸ, ਆਪਾਂ ਪੱਕੇ ਕਾਂਗਰਸ ਹੈਗੇ, ਕੱਟੜ ਕਾਂਗਰਸ।
ਪੱਕੇ ਕਾਂ ਚਲੋ ਪੱਕੇ ਕਾਂਗਰਸ ਹੈਗੇ ਆ, ਬਿਲਕੁਲ ਹਰ ਇੱਕ ਦੀ ਆਪਣੀ ਰਾਏ ਹੈਗੀ ਆ, ਕਾਂਗਰਸ ਦੀ ਗੱਲ ਕਰਦੇ ਆ। ਸੋ ਇੱਥੇ ਅੰਕਲ ਜੀ ਬੈਠੇ ਨੇ ਸ਼ਹਿਰ ਦੇ ਵਿੱਚ ਅਹ ਬਿਲਕੁਲ ਕਾਫੀ ਦੇਰ ਤੋਂ ਔਰ ਕਈ ਇਲੈਕਸ਼ਨ ਦੇਖੇ। ਅੰਕਲ ਜੀ, ਕੀ ਨਾਂ ਹੈ ਤੁਹਾਡਾ?
ਬਾਤ ਬਾਤ ਮੈਂ।
ਹਾਂਜੀ ਅੰਕਲ ਜੀ, ਤੁਹਾਨੂੰ ਵੀ ਪਤਾ ਹੈ ਇਲੈਕਸ਼ਨ ਚੱਲ ਰਹੀ ਹੈ, ਸੋ ਸਿਖਰਾਂ ਤੇ ਹੈ, ਇੱਕ ਜੂਨ ਲੱਗ ਹੈਗੀ ਹੈ। ਕੀ ਲੱਗਦਾ ਕੋਈ ਤੁਹਾਡੀ ਉਮੀਦਾਂ ਤੇ ਖਰਾ ਉਤਰਿਆ? ਰੋਜ਼ ਕਮਾਣਾ ਰੋਜ਼ ਖਾਣਾ, ਕੋਈ ਉਤਰ ਸਕਦਾ ਜਾਂ ਉਤਰ ਰਿਹਾ?
ਦੇਖੋ ਜੀ, ਮੈਂ ਸ਼ੁਰੂ ਤੋਂ ਕਾਂਗਰਸ ਨੂੰ ਵੋਟ ਪਾਇਆ, ਹੁਣ ਨਹੀਂ ਪਾਉਣਾ, ਹੁਣ ਨਹੀਂ ਪਾਉਣਾ ਮੈਂ।
ਕਿਉਂ ਨਹੀਂ ਬਣਾ?
ਮੈਂ ਨਾ ਆਧਾਰ ਕਾਰਡ ਬਣਾਇਆ, ਨਾ ਮੇਰਾ ਕੋਈ ਮੋਦੀ ਕਾਰਡ ਹੈ।
ਕੀ ਨਾਂ ਹੈ ਤੁਹਾਡਾ ਜੀ?
ਵਿਜੇ ਕੁਮਾਰ।
ਸੋ ਵਿਜੇ ਕੁਮਾਰ ਜੀ, ਕਿਸੇ ਨੂੰ ਵਿਜੇ ਦਿਲਾਉਣ ਦੀ ਉਮੀਦ ਹੈਗੀ ਆ?
ਵਿਜੇ ਦਾ ਹੱਕਦਾਰ ਉਹ ਹੀ ਹੈ ਜਿਹੜਾ ਦੇਸ਼ ਦਾ ਵਿਕਾਸ ਕਰੇਗਾ।
ਤੇ ਕੌਣ ਕਰ ਸਕਦਾ ਹੈ?
ਸ਼੍ਰੀਮਾਨ ਮੋਦੀ ਸਾਹਿਬ।
ਸਿਰਫ ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ।
ਅੰਮ੍ਰਿਤਸਰ 'ਚ ਮੋਦੀ ਦੇ ਮੋਦੀ ਨੂੰ ਇੱਕ ਸੀਟ ਜਾਏਗੀ ਤੇ ਮੋਦੀ ਮਜ਼ਬੂਤ ਹੋਏਗਾ।
ਤਾਂ ਅੰਮ੍ਰਿਤਸਰ ਦੇ ਬੀਜੇ ਦੇਸ਼ ਦੇ ਵਿਕਾਸ ਲਈ ਬੀਜੇਪੀ ਦੀ ਗੱਲ ਕਰਦੇ ਹਾਂ।
ਅਸੀਂ ਦੇਸ਼ ਦੇ ਵਿਕਾਸ ਨੂੰ ਵੇਖਣਾ। ਹਾਂਜੀ ਹਾਂਜੀ।
ਸੋ ਬੀਜੇਪੀ ਦੀ ਗੱਲ ਕਰਦੇ। ਸੋ ਆਪਣੀ ਹਰ ਇੱਕ ਦੀ ਆਪਣੀ ਆਪਣੀ ਰਾਏ ਆ। ਸੋ ਬਿਲਕੁਲ ਉੱਥੇ ਚੱਲਦੇ ਆ, ਇੱਥੇ ਬਿਲਕੁਲ ਲੋਕ ਹੈਗੇ ਆ, ਲੋਕਾਂ ਨਾਲ ਵੀ ਗੱਲ ਕਰਨ ਦੀ ਬਿਲਕੁਲ ਇੱਥੇ ਅਹ, ਕੋਸ਼ਿਸ਼ ਕਰਦੇ ਆ ਕਿ ਕੀ ਆਖਿਰਕਾਰ ਉਹਨਾਂ ਦੀ ਕੀ ਕੀ ਰਾਏ ਹੈਗੀ ਔਰ ਕੀ ਕੀ ਨਾਂ ਹੈ ਭਾਈ ਤੁਹਾਡਾ?
ਅਨਿਲ ਕੁਮਾਰ।
ਅਨਿਲ ਕੁਮਾਰ ਜੀ, ਲੱਗਦਾ ਇਲੈਕਸ਼ਨ ਸਿਖਰਾਂ ਤੇ ਹੈਗੀ ਹੈ, ਇੱਕ ਜੂਨ ਲੱਗ ਹੈਗੀ ਹੈ, ਕੋਈ ਹੈਗਾ ਤੁਹਾਡੀ ਉਮੀਦਾਂ ਤੇ ਖਰਾ ਉਤਰ ਰਿਹਾ, ਉਤਰੇਗਾ?
ਕੋਈ ਖਾਸ ਨਹੀਂ, ਹਰ ਪਾਸੇ ਅ- ਇੱਧਰ ਦੇ ਕੇਜਰੀਵਾਲ ਨੂੰ ਸੋਚਦੇ ਪਏ ਆ।
ਕੇਜਰੀਵਾਲ। ਕੀ ਲੱਗਦਾ ਸਵਾ ਦੋ ਸਾਲ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਨੇ ਤੁਹਾਡੇ ਮੁਤਾਬਿਕ ਕੰਮ ਕੀਤੇ ਆ?
ਬਸ ਉਹੀ ਆਮ ਜਿਹੜੇ ਆ ਬੱਤੀ, ਪਾਣੀ, ਥੋੜ੍ਹੇ ਬਹੁਤ ਜਿਹੜੀ ਆ ਸਹੂਲਤਾਂ ਜਿਹੜੀਆਂ ਥੋੜ੍ਹੀਆਂ, ਬਸ ਇਹੋ ਹੀ ਹੋਈ ਨੇ।
ਬੱਤੀ ਪਾਣੀ ਦੇ, ਪਰ ਸੈਂਟਰ ਦੀ ਸਹੂਲਤਾਂ ਅਲੱਗ ਹੁੰਦੀ ਹੈ, ਵੱਡੇ ਪ੍ਰੋਜੈਕਟ ਹੁੰਦੇ ਆ, ਉਹਦੇ ਬਾਰੇ ਕੋਈ ਸੋਚਿਆ ਕਦੀ?
ਵੱਡੇ ਪ੍ਰੋਜੈਕਟ ਬਾਰੇ ਨਹੀਂ ਸੋਚਿਆ। ਆਮ ਚੀਜ਼ ਆਹ ਚੀਜ਼ ਜਿਹੜਾ ਆਮ ਬੰਦੇ ਹੈਗੇ ਆ, ਆਹ ਚੀਜ਼ ਸੋਚਦੇ ਪਏ ਆ। ਚਲੋ
ਚਲੋ ਚਲੋ, ਵੋਟ ਆਮ ਨੂੰ ਪਾਓਗੇ?
ਵੇਖੋ, ਆਪਣਾ ਆਈਡੀਆ ਤਾਂ ਹੈ ਹੀ ਅੱਗੋਂ।
ਆਈਡੀਆ ਹਲੇ ਪਾਣੀ ਨਹੀਂ ਹਲੇ।
ਪਾਵਾਂਗੇ ਜੋ ਮੌਕਾ ਵੀ
ਚਲੋ, ਮੌਕਾ ਮਿਲੇਗਾ, ਪਾਓਗੇ। ਭਾਈ ਨੇ ਬਿਲਕੁਲ ਇੱਥੇ ਭਾਈ ਨਾਲ ਵੀ ਗੱਲ ਕਰਦੇ ਹਾਂ, ਕੋਸ਼ਿਸ਼ ਕਰਦੇ ਆ। ਬਿਲਕੁਲ ਮਿਠਾਈ ਦੀ ਦੁਕਾਨ ਕਰੇ। ਭਾਈ, ਕੀ ਨਾਂ ਹੈ ਤੁਹਾਡਾ?
ਮੇਰਾ ਲਕਸ਼ਮਣ ਹੈ।
ਤੇ ਲਕਸ਼ਮਣ ਜੀ, ਇਲੈਕਸ਼ਨ ਹੈਗੀ ਆ, ਤੁਹਾਨੂੰ ਸਭ ਕੁਝ ਪਤਾ ਵਾ, ਕੀ ਖੁ- ਉਮੀਦਾਂ ਤੇ ਕੋਈ ਖਰਾ ਉਤਰਿਆ ਜਾਂ ਉਤਰਨ ਵਾਲਾ ਹੈ ਜਾਂ ਕੁਝ ਦੇਖ ਰਹੇ ਹੋ ਅੱਗੇ ਭਵਿੱਖ ਬਾਰੇ?
देखो, ये तो राम को लाए वही तो आएंगे जो मोदी।
ਤੁਸੀਂ ਤੇ ਲక్ష్ਮਣ और राम को लाओगे?
हाँ जी, तो फिर जो ये प्रधानमंत्री के होते हैं वोट, ये प्रधानमंत्री नरेंद्र मोदी ही होने चाहिए। वैसे तो उनका ही नाम है ऊपर, सबसे ऊपर।
चलो, र- लक्ष्मण है, राम को लाएंगे, बिल्कुल बनता भी अगर लक्ष्मण है तो राम को लाएंगे। ਸੋ ਬਿਲਕੁਲ ਅ, ਇੱਥੇ ਹੋਰ ਵੀ ਕਾਫੀ ਲੋਕ ਹੈਗੇ ਨੇ, ਸੋ ਇਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ ਇੱਥੇ ਭਲਵਾਨ ਜੀ ਵੀ ਹੈਗੇ ਨੇ, ਭਲਵਾਨ ਜੀ ਨਾਲ ਗੱਲ ਕਰਦੇ। ਭਲਵਾਨ ਜੀ, ਕੀ ਨਾਂ ਹੈ ਤੁਹਾਡਾ?
ਨਰਿੰਦਰ ਕੁਮਾਰ। ਕੀ ਹਾਲ?
ਤੇ ਨਰਿੰਦਰ ਕੁਮਾਰ ਜੀ, ਕੀ ਲੱਗਦਾ ਹੈ ਇਸ ਵਾਰੀ ਤੁਹਾਡੀ ਕੋਈ ਉਮੀਦਾਂ ਤੇ ਖਰਾ ਉਤਰਿਆ ਜਾਂ ਇਲੈਕਸ਼ਨ ਆ ਗਈ ਹੈ, ਕਿਸ ਨੂੰ ਵੋਟ ਦੇਖਦੇ ਹੋ?
ਅਸੀਂ ਤੇ ਕਾਂਗਰਸ ਪਾਰਟੀ ਨੂੰ ਸਪੋਰਟ ਕਰਾਂਗੇ ਸਰ।
ਕਿਉਂ?
ਅਸੀਂ ਸਰ ਸਟਾਰਟ ਤੋਂ ਕਾਂਗਰਸੀ ਹੀ ਜੀ।
ਤੇ ਗੁਰਜੀਤ ਔਜਲੇ ਨੇ ਕੰਮ ਕੀਤੇ ਆ?
ਬਹੁਤ ਵਧੀਆ ਕੰਮ ਕੀਤੇ ਜੀ।
ਤੀਸਰੀ ਵਾਰ ਜਿਤਾਓਗੇ?
ਹਾਂਜੀ ਹਾਂਜੀ ਸਰ।
ਚਲੋ, ਕਾਂਗਰਸ ਦੀ ਗੱਲ ਕਰਦੇ ਕੋਈ, ਅਹ, ਰਾਮ ਦੀ ਗੱਲ ਕਰਦਾ ਕੋਈ, ਮੋਦੀ ਦੀ ਗੱਲ ਕਰਦਾ ਕੋਈ, ਕਾਂਗਰਸ ਦੀ ਗੱਲ ਕਰਦਾ, ਹਰ ਇੱਕ ਦੀ ਆਪਣੀ ਆਪਣੀ ਰਾਏ ਔਰ ਹੋਣੀ ਵੀ ਚਾਹੀਦੀ ਹੈ ਬਿਲਕੁਲ। ਸੋ ਬਿਲਕੁਲ ਇੱਥੇ ਭਾਜੀ ਜਿਹੜਾ ਵਾ ਬਿਲਕੁਲ ਦਹੀਂ ਪਕੌੜੀਆਂ ਦਾ ਕੰਮ ਕਰ ਰਹੇ ਆ, ਇਨਸਾਈਡ ਜਿਹੜਾ ਵਾ ਕਟਰਾ ਦੁੱਲੋ ਹੈਗਾ, ਹਰ ਇੱਕ ਆਪਣੇ ਆਪਣੇ ਕੰਮ ਕਰ ਰਹੇ ਆ ਬਿਲਕੁਲ। ਸੋ ਬਿਲਕੁਲ ਭਾਈ ਨਾਲ ਵੀ ਕੋਸ਼ਿਸ਼ ਕਰਾਂਗੇ ਕਿ ਗੱਲ ਕਰਾਂਗੇ, ਅਗਰ ਥੋੜਾ ਜਿਹਾ ਟਾਈਮ ਸਾਨੂੰ ਦੇਣ। ਭਾਈ, ਕੀ ਨਾਂ ਹੈ?
ਵਿਸ਼ਾਲ ਕੁਮਾਰ ਜੀ।
ਵਿਸ਼ਾਲ ਜੀ, ਕਿਸ ਨੂੰ ਦੇਖਦੇ ਹੋ?
ਆਪਾਂ ਜੀ ਸ਼ੁਰੂ ਤੋਂ ਹੀ ਕਾਂਗਰਸ ਨੂੰ ਵੋਟ ਪਾ ਰਹੇ ਹਾਂ ਜੀ।
ਤੇ ਲੱਗਦਾ ਕੰਮ ਕੀਤੇ ਉਹਨਾਂ ਨੇ?
ਸਾਡੇ ਜੀ ਸ਼ੁਰੂ ਤੋਂ ਘਰ ਦੇ ਵੀ ਕਾਂਗਰਸ ਨੂੰ ਪਾ ਰਹੇ ਆ, ਅਸੀਂ ਵੀ ਕਾਂਗਰਸ ਨੂੰ ਹੀ ਪਾਵਾਂਗੇ। ਪੱਚੀ ਸਾਲ ਤੋਂ ਵੋਟ ਪਾ ਰਹੇ ਆ ਜੀ।
ਗੁਰਜੀਤ ਔਜਲਾ ਤੀਸਰੀ ਵਾਰ ਜਿਤਾਉਣ ਦੇ ਅਹ, ਚਾਹੋਗੇ?
ਜੀ ਹਾਂਜੀ, ਔਜਲਾ ਜੀ ਨੂੰ ਜਿਤਾਵਾਂਗੇ ਜੀ।
ਸੋ ਬਿਲਕੁਲ ਗੁਰਜੀਤ ਔਜਲੇ ਦੀ ਗੱਲ ਕਰਦੇ ਆ। ਸੋ ਹਰ ਇੱਕ ਦੀ ਆਪਣੀ ਆਪਣੀ ਰਾਏ ਆ। ਸੋ ਇੱਥੇ ਬਿਲਕੁਲ ਭਾਈ ਸਾਹਿਬ ਖਲੋਤੇ ਨੇ, ਉਹਨਾਂ ਵੀ ਗੱਲ ਕਰਦੇ ਆ। ਸੋ ਭਾਈ ਨੇ ਕੀ ਕਹਿਣਾ ਚਾਹੁੰਦੇ? ਭਾਈ, ਕੀ ਨਾਂ ਹੈ ਤੁਹਾਡਾ?
ਇੱਧਰ ਗੱਲ।
ਬਿਲਕੁਲ, ਜੋ ਕਹਿਣਾ ਕਹਿ ਦਿਓ, ਕੋਈ ਨਹੀਂ। ਕੀ ਨਾਂ ਹੈ ਭਾਈ ਤੁਹਾਡਾ?
ਮੇਰਾ ਨਾਮ ਮੰਨੂ ਹੈਗਾ ਜੀ।
ਮਨੋਹਰ ਜੀ, ਕੋਈ ਉਮੀਦਾਂ ਤੇ ਖਰਾ ਉਤਰਿਆ ਜਾਂ ਉਤਰਨ ਵਾਲਾ ਕੁਝ ਦੇਖਦੇ ਹੋ, ਕੁਝ ਲੱਗਦਾ ਕਿ ਤੁਹਾਡੀ ਗੱਲ ਕਰ ਸਕਦਾ ਕੋਈ? ਇਲੈਕਸ਼ਨ ਸਿਰ ਤੇ ਨੇ।
ਨਹੀਂ, ਇਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ ਜੀ।
ਕਾਰਨ?
ਕਾਰਨ ਅਸੀਂ ਪਰਦੇਸੀ ਬੰਦੇ ਆ, ਅਸੀਂ ਹਿਮਾਚਲ ਤੋਂ ਆਏ ਆ, ਅਸੀਂ ਪੰਜਾਬ ਦੇ।
ਕੀ ਹੋਇਆ ਹੈ ਤੇ ਦੇਸ਼ ਦੇ ਬੰਦੇ ਨਾ, ਵੋਟਰ ਹੈਗੇ ਨਾ।
ਫਿਰ ਵੀ ਆਪਾਂ ਇਹਦੇ ਬਾਰੇ ਕੋਈ ਨਹੀਂ ਗੱਲ ਕਰ ਸਕਦੇ।
ਚਲੋ ਠੀਕ ਹੈ, ਤੁਹਾਡੀ ਗੱਲ ਆਪਣੀ ਰਾਏ ਹੈ, ਤੁਸੀਂ ਨਹੀਂ ਗੱਲ ਕਰਨਾ ਚਾਹੁੰਦੇ ਕਿਉਂਕਿ ਚਲੋ ਪਰਦੇਸੀ ਦੀ ਗੱਲ ਕਰਦੇ ਆ ਪਰ ਦੇਸ਼ ਆਪਣਾ ਹੈ, ਸੋ ਪਰਦੇਸੀ ਦੀ ਗੱਲ ਨਹੀਂ ਕਰਨੀ ਚਾਹੀਦੀ ਹੈ ਫਿਲਹਾਲ। ਤੋਂ ਉਹਨਾਂ ਦੀ ਆਪਣੀ ਰਾਏ ਹੈਗੀ ਹੈ ਬਿਲਕੁਲ। ਸੋ ਭਾਈ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ, ਕੀ ਨਾਂ ਹੈ ਤੁਹਾਡਾ?
ਸੰਜੀਵ।
ਸੰਜੀਵ ਜੀ, ਕੋਈ ਉਮੀਦਾਂ ਜੇ ਖਰਾ ਉਤਰ ਰਿਹਾ?
ਦੋ ਹਜ਼ਾਰ ਚੌਵੀ ਦੇ।
ਕੀ ਕਹਿ ਸਕਦੇ ਜੀ, ਕਿ ਇਹਦੇ ਬਾਰੇ ਕੀ ਕਿਹਾ?
ਕੁਝ ਜੋ ਤੁਹਾਡੇ ਮਨ 'ਚ ਕਹਿ ਦਿਓ।
ਕਿਹਨੂੰ ਵੋਟ ਪਾਉਣੀ?
ਨੋ ਕਮੈਂਟ।
ਚਲੋ, ਸੋਚ ਰਹੇ ਆ, ਬਿਲਕੁਲ ਸੋਚਣਾ ਵੀ ਚਾਹੀਦਾ ਕਿਉਂਕਿ ਇਲੈਕਸ਼ਨ ਵੱਡੀ ਹੈ। ਭੈਣ ਜੀ ਨਾਲ ਵੀ ਗੱਲ ਕਰਦੇ। ਭੈਣ ਜੀ, ਕੀ ਨਾਂ ਜੀ?
ਜਿਹਨੂੰ ਅਸੀਂ ਠੀਕ ਸਮਝਾਂਗੇ, ਉਹਨੂੰ ਜ਼ਰੂਰ ਵੋਟ ਦੇਵਾਂਗੇ। ਇਹ ਤੇ ਵੋਟ ਆਪੇ ਹੀ ਦੱਸ ਦੇਣਗੇ ਜਦੋਂ ਜਿੱਤ ਬਸ।
ਬਿਲਕੁਲ ਬਿਲਕੁਲ, ਜਿੱਤ ਹਾਰ ਤੇ ਉਹਦੇ ਦੱਸ ਦੇਗੀ ਵੋਟ ਕਿਹਨੂੰ ਪਾਇਆ, ਲੇਕਿਨ ਕੈਂਡੀਡੇਟ ਕਿਹੋ ਜਿਹਾ ਚਾਹੀਦਾ?
ਕੈਂਡੀਡੇਟ ਇਹੋ ਜਿਹਾ ਚਾਹੀਦਾ ਜਿਹੜਾ ਸਭ ਵਾਸਤੇ ਕੰਮ ਕਰੇ, ਸਭ ਦੇ ਕੰਮ ਆਵੇ, ਇਹੋ ਜਿਹਾ ਕੈਂਡੀਡੇਟ ਚਾਹੀਦਾ।
ਫਿਲਹਾਲ ਕੋਈ ਹੈਗਾ?
ਸਭ ਨੂੰ ਪਤਾ ਜਿਹੜੇ ਹੈਗੇ ਆ, ਸਾਹਮਣੇ ਆ ਹੀ ਜਾਣਾ ਉਹਨਾਂ ਨੇ।
ਚਲੋ, ਸਾਹਮਣੇ ਆਉਣਗੇ, ਆਉਣ ਵਾਲੇ ਟਾਈਮ ਵੀ ਥੋੜਾ ਹੈਗਾ ਵਾ, ਬਿਲਕੁਲ ਦਸ ਬਾਰਾਂ ਦਿਨ ਰਹਿ ਗਏ ਆ। ਸੋ ਅੱਗੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਮਿਹਨਤ ਕਸ਼ ਵਾਲੇ ਲੋਕ ਹੈਗੇ ਆ, ਬਿਲਕੁਲ ਇਹਨਾਂ ਨੂੰ ਵੀ ਪੁੱਛਦੇ ਆ। ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਜੀ ਰਾਮ ਸਿੰਘ।
ਰਾਮ ਸਿੰਘ ਜੀ, ਕੀ ਕਰਦੇ ਹੋ? ਰਿਕਸ਼ਾ ਚਲਾਉਂਦੇ ਕੀ?
ਹਲਵਾਈ ਹੈ, ਹਲਵਾਈ ਹੈ।
ਹਲਵਾਈ ਹੋ। ਲਓ, ਮਿਠਾਈ ਤਿਆਰ ਕਰ ਲਓ। ਕਿਹਨੂੰ?
ਉਹ ਉਹ ਦੁਕਾਨ ਤੋਂ ਹੋਈ ਹੈ ਨਾ।
ਲੱਗਦਾ ਕਿ ਹੁਣ ਮਿਠਾਈ ਕਿਹਦੇ ਲਈ ਤਿਆਰ ਕਰਨੀ ਹੈ?
ਤੁਹਾਡੇ ਲਈ।
ਤੇ ਸਾਡੇ ਲਈ ਤਾਂ ਬਿਲਕੁਲ ਕਰੋਗੇ। ਕੋਈ ਮਨ ਚ ਹੈਗਾ ਤੁਹਾਡੀ, ਕੋਈ ਗੱਲ ਕਰਦਾ, ਕੋਈ ਇਲੈਕਸ਼ਨ ਸਿਰ ਤੇ ਨੇ, ਕੋਈ ਪਾਰਟੀ ਦਾ ਕੋਈ ਚਿਹਰਾ ਤੁਹਾਨੂੰ ਪਤਾ, ਕਿਹਨੂੰ ਵੋਟ ਪਾਉਂਦੇ ਹੋ?
ਕਿਹਨੂੰ ਪਾਈਏ ਕਾਕੇ? ਪੰਜੇ ਨੂੰ।
ਪੰਜੇ ਨੂੰ। ਪੰਜੇ ਨੇ ਕੰਮ ਕੀਤਾ ਹੈ?
ਲੈ, ਉਹ ਉਹਦੇ ਆਪਾਂ ਕਾਂਗਰਸ ਹੀ ਪਾਉਂਦੇ ਆ।
ਕੀ ਨਾਂ ਤੁਹਾਡਾ?
ਸ਼ੁਰੂ ਹੀ ਪਾਈ ਆ।
ਕੀ ਤੁਸੀਂ ਕੰਮ ਕਰਦੇ?
ਕੰਮ ਕੋਈ ਨਹੀਂ।
ਕੰਮ ਕੋਈ ਨਹੀਂ, ਪਰ ਪੰਜੇ ਨੂੰ ਵੋਟ ਪਾਣਾ। ਤੁਸੀਂ ਨਾਲ ਹੀ ਹਲਵਾਈ ਦਾ ਕੰਮ ਕਰਦੇ ਹੋ। ਚਲੋ, ਤੁਹਾਡੀ ਮਰਜ਼ੀ ਹੈ ਜੀ, ਬਿਲਕੁਲ ਜਿਹਨੂੰ ਵੋਟ ਪਾਣੀ ਪਾਓ। ਸੋ ਇੱਥੇ ਅਹ, ਬਿਲਕੁਲ ਅਹ, ਇੱਥੇ ਹੋਰ ਵੀ ਲੋਕ ਹੈਗੇ ਨਾ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਮੈਂ ਕਿ ਆਖਿਰਕਾਰ ਅਹ, ਕਿਸ ਤਰ੍ਹਾਂ ਇਲੈਕਸ਼ਨ ਚੱਲ ਰਹੀ ਹੈ ਔਰ ਕੀ ਸੋਚਦੇ ਮਨ ਦੇ ਵਿੱਚ। ਸੋ ਇਹ ਭਾਈ ਸਾਹਿਬ ਜਿਹੜੇ ਆ ਬਿਲਕੁਲ ਅਹ, ਜੁੱਤੀਆਂ ਦਾ ਕੰਮ ਕਰ ਰਹੇ ਆ, ਭਾਈ ਨੂੰ ਵੀ ਪੁੱਛਦੇ ਆ ਕਿ ਭਾਈ ਦੇ ਮਨ ਦੇ ਵਿੱਚ ਕੀ ਆ। ਭਾਈ, ਕੀ ਨਾਂ ਹੈ ਤੁਹਾਡਾ?
ਸੰਨੀ।
ਸੰਨੀ ਭਾਜੀ, ਕਿਹਨੂੰ ਸੰਨੀ ਦਿਓਲ ਬਣਾਓਗੇ ਤੇ ਕਿਹਨੂੰ ਘਰ ਭੇਜੋਗੇ? ਇਲੈਕਸ਼ਨ ਸਿਰ ਤੇ ਆ।
ਆ ਭਾਈ, ਇਲੈਕਸ਼ਨ ਕਿਹੜਾ ਮਰਜ਼ੀ ਜਿੱਤੇ ਤੇ ਕਿਹੜਾ ਕੋਈ ਕਿੰਨੇ ਸੌ ਸੁਧਾਰਨਾ ਵਾ। ਕੂੜੇ ਚੁੱਕੇ ਨਹੀਂ ਜਾਂਦੇ, ਲਾਈਟਾਂ ਠੀਕ ਨਹੀਂ ਹੁੰਦੀਆਂ। ਬਾਅਦ ਵਿੱਚ ਲੋਕ ਲਾਈਟਾਂ ਸਟੀਲ ਲਾਈਟ ਸਾਰੀ ਖਰਾਬ ਹੋਈ ਹੁੰਦੀ ਹੈ, ਰਾਤੀ ਜਾਈਦਾ ਮ- ਕੋਈ ਚੱਪਲਾਂ ਚੁੱਕ ਕੇ ਲੈ ਗਿਆ, ਸਾਨੂੰ ਕੋਈ ਜ਼ਿੰਮੇਵਾਰ ਹੈ ਕੋਈ?
ਅੱਛਾ, ਚੱਪਲਾਂ ਲਾਈਆਂ, ਚੱਪਲਾਂ ਵੀ ਚੁੱਕ ਕੇ ਲੈ ਜਾਂਦੇ?
ਮਾਰੇ ਹਨੇਰਾ ਵਾ, ਹਨੇਰੇ ਥੋੜੀ ਪਤਾ ਲੱਗਦਾ ਵਾ। ਹੁਣ ਜਿਹੜੀ ਜਾਂਦੀ ਵੀ ਹੈ ਰਸਤੇ ਕੋਈ ਟੈਂਪੂ ਜਾ ਰਿਹਾ, ਬੈਠੀ ਉਹ ਚੱਪਲ ਕੋਈ ਚੁੱਕ ਕੇ ਲੈ ਗਿਆ, ਮੁੜੋ ਚੱਕ ਕੇ, ਜ਼ਿੰਮੇਵਾਰ ਥੋੜੀ ਹੋਈ ਕੋਈ।
ਸਰਕਾਰਾਂ ਜਿਹੜੇ ਵਾਅਦੇ ਕਰਦੀ, ਲੱਗਦਾ ਪੂਰੇ?
ਕੁਛ ਨਹੀਂ ਕਰਦੇ ਉਹ ਤੇ ਪੂਰੇ ਕੋਈ ਗੱਲ, ਮੋਦੀ ਮੋਦੀ ਹੈ।
ਮੋਦੀ ਮੋਦੀ।
ਹਾਂ, ਉਹ ਆਏਗਾ ਤੇ ਫਿਰ ਸਭ ਕੁਛ ਸਹੀ ਹੋਣਾ ਜੀ। ਕੋਈ ਦੇਸ਼ 'ਚ ਕੋਈ ਨਾ ਕੁਛ ਨਹੀਂ ਕਰਨਾ ਕਰਨਾ ਉਹਨੇ ਕਰਨਾ ਜੋ ਕਰਨਾ ਮੋਦੀ ਨੇ ਕਰਨਾ।
ਉਹਨੇ ਕਰਨਾ ਕਰਨਾ, ਪਰ ਤੁਸੀਂ ਜਿਹੜਾ ਕਾਰੋਬਾਰ ਕਰਦੇ ਹੋ, ਤੁਸੀਂ ਉਹੀ ਕਾਰੋਬਾਰ ਕਰੋ। ਲੋਕਾਂ ਨਾਲ ਵੀ ਗੱਲ ਕਰਦੇ ਆ ਕਿ ਆਖਿਰਕਾਰ ਲੋਕਾਂ ਦੇ ਮਨ 'ਚ ਕੀ ਆ। ਭਾਜੀ, ਕੀ ਨਾਂ ਹੈ ਤੁਹਾਡਾ ਜੀ? ਦੀਪਕ ਜੀ, ਫਿਰ ਕਿਹਦਾ ਦੀਆ ਜਲਾਓਗੇ ਤੇ ਕਿਹਦਾ ਬੁਝਾਓਗੇ? ਕੁਛ ਹੈ ਮਨ 'ਚ ਕੋਈ ਉਮੀਦਾਂ ਤੇ ਖਰਾ ਉਤਰਿਆ?
ਦੇਖਾਂਗੇ ਸਰ, ਹਲੇ ਟਾਈਮ ਆਉਣ ਤੇ।
ਟਾਈਮ ਆਉਣ ਤੇ, ਟਾਈਮ ਤੇ ਆ ਗਿਆ, ਦਸ ਦਿਨ ਤੇ ਰਹਿ ਗਏ।
ਬਸ ਦੇਖਦੇ ਹਲੇ ਟਾਈਮ ਤੇ ਸਰ ਕੀ ਚੱਲਦਾ ਵਾ, ਕੀ ਨਹੀਂ ਚੱਲਦਾ।
ਪਹਿਲਾਂ ਵੋਟ ਪਾਈ ਹੈ?
ਪਰ ਬੜੀ ਵਾਰੀ।
ਅੰਮ੍ਰਿਤਸਰ ਦੀ ਗੱਲ ਕਰਦੇ। ਸੋ ਇੱਥੇ ਵੀ ਭਾਈ ਨਾਲ ਗੱਲ ਕਰਦੇ ਆ। ਕੀ ਨਾਂ ਹੈ ਤੁਹਾਡਾ?
ਰਿੰਕੂ।
ਰਿੰਕੂ ਜੀ, ਕੀ ਸੋਚਦੇ ਹੋ ਮਨ 'ਚ, ਕੁਝ ਕਹਿਣਾ ਚਾਹੁੰਦੇ ਹੋ?
ਕੀ ਕਹੀਏ ਮਹਾਰਾਜ, ਆਵਾਜ਼ ਦੋ।
ਕੀ ਕੀ ਕਹਿਣਾ, ਕਿ- ਕਿਹਨੂੰ ਚਾਹੁੰਦੇ ਹੋ ਇਸ ਵਾਰੀ? ਲੱਗਦਾ ਕੋਈ ਮਨ 'ਚ ਹੈਗਾ ਖਰਾ, ਉਮੀਦਾਂ ਦੇ ਖਰਾ ਉਤਰ ਸਕਦਾ?
ਝਾੜੂ ਵਾਲਾ ਹੀ ਆਏਗਾ।
ਝਾੜੂ ਵਾਲਾ ਆਏਗਾ? ਬਿਲਕੁਲ ਸਫਾਈ ਹੋਏਗੀ?
ਹਾਂ, ਹੋਏਗੀ।
ਚਲੋ, ਝਾੜੂ ਵਾਲਾ ਆਏਗਾ। ਸੋ ਇੱਥੇ ਸੰਜੇ ਜੀ ਵੀ ਘੁੰਮ ਰਹੇ ਨੇ, ਪਰ ਸੰਜੇ ਜੀ ਇੱਕ ਪਾਰਟੀ ਨਾਲ ਜੁੜੇ ਆ, ਸੋ ਸੰਜੇ ਜੀ ਨਾਲ ਨਹੀਂ ਗੱਲ ਕਰਾਂਗੇ। ਸੋ ਸੰਜੇ ਜੀ ਵੀ ਪਾਰਟੀ ਨਾਲ ਜੁੜੇ, ਤੁਹਾਡੇ ਨਾਲ ਨਹੀਂ ਗੱਲ ਕਰਾਂਗੇ। ਜੋ ਬਿਲਕੁਲ, ਸੋ ਜੋ ਕਹਿਣਾ ਸੀ ਇਹਨੇ ਕਹਿਤਾ। ਇੱਥੇ ਅੰਕਲ ਜੀ ਨਾਲ ਗੱਲ ਕਰਦੇ ਆ। ਅੰਕਲ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਸ਼ਵਨੀ ਸ਼ਰਮਾ ਜੀ।
ਸ਼- ਸ਼ਰਮਾ ਜੀ, ਕੋਈ ਉਮੀਦਾਂ ਦੇ ਖਰਾ ਉਤਰ ਰਿਹਾ, ਕੰਮਕਾਜ ਕਰ ਰਹੇ ਆ, ਖਰਬੂਜੇ ਲੈ ਰਹੇ, ਗੋਭੀ ਖਰਬੂਜਾ ਕਿਹੜਾ ਹੈਗਾ ਜੀ?
ਸੋ ਇਸ ਵਾਰ ਕਿਹਨੂੰ ਬੌਬੀ ਬਣਾਓਗੇ?
ਬੌਬੀ ਕਿੰਨੇ ਬਣਨਾ ਚਾਹੀਦਾ? ਮੈਂ ਕਿਹਾ ਤਰੁਣਪਾਲ ਸਿੰਘ ਨੂੰ ਬਣਨਾ ਚਾਹੀਦਾ।
ਤਰੁਣਜੀਤ ਸਿੰਘ?
ਹਾਂ, ਤਰੁਣਜੀਤ ਸਿੰਘ ਸਮੁੰਦਰੀ ਨੂੰ ਬਣਨਾ ਚਾਹੀਦਾ।
ਕਿਉਂ?
ਕਿਉਂਕਿ ਉਹ ਸੈਂਟਰ ਦਾ ਬੰਦਾ ਹੈਗਾ, ਉਹ ਵਧੀਆ ਕੰਮ ਕਰੇਗਾ, ਅੰਮ੍ਰਿਤਸਰ ਅੰਮ੍ਰਿਤਸਰ ਦਾ ਵਿਕਾਸ ਕਰੇਗਾ।
ਐ ਨਹੀਂ ਵੇਖਣ ਦੇ ਕਿ ਸਾਹਮਣੇ ਸੰਜੇ ਸ਼ਰਮਾ ਜੀ ਖਲੋਤੇ ਨੇ ਜਾਂ ਕੋਈ ਹੋਰ?
ਮੈਂ ਇਹਨਾਂ ਨੂੰ ਨਹੀਂ ਜਾਣਦਾ ਹੈਗਾ।
ਚਲੋ ਠੀਕ ਹੈ, ਚਲੋ ਮੈਂ ਨਹੀਂ ਜਾਣਦਾ, ਚਲੋ ਠੀਕ ਹੈ।
ਤੁਸੀਂ ਜਾਣਦੇ ਹੋ।
ਕੀ ਨਾ ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਵੀ ਹੈ ਭਾਈ।
ਭਾਈ ਕੀ ਸੋਚਦੇ ਫਿਰ ਐਤਕੀ ਵੋਟਾਂ ਲੱਗੇ ਆ ਗਈਆਂ, ਕਿਸੇ ਨੂੰ ਪਾਣੀ ਹੈ ਤੇ?
ਦੇਖੋ ਹੁਣ ਕੀ ਬੰਦਾ।
ਦੇਖੋ ਹੋਰ ਕੀ ਬੰਦਾ। ਪਹਿਲਾਂ ਵੋਟ ਪਾਈ ਹੈ?
ਹਾਲੇ ਕਿਸੇ ਨੂੰ ਨਹੀਂ ਮੈਂ ਪਾਈ ਹੈ।
ਤੇ ਜੇ ਪਾਣੀ ਹੋਵੇ ਫਿਰ?
ਫਿਰ ਇੱਧਰ ਪਾਵਾਂਗੇ ਤੁਹਾਡੇ ਕੋ।
ਕਿ ਮੇਰੇ ਕੋਲ ਮੈਂ ਤੇ ਖਲੋਤਾ ਹੀ ਨਹੀਂ।
ਉਹ ਸੰਜੇ ਭਾਈ ਹੈਗੇ ਤੇ ਆ।
ਚਲੋ ਠੀਕ ਆ, ਸੰਜੇ ਭਾਈ ਦੀ ਗੱਲ ਕਰਦੇ ਆ। ਇੱਥੇ ਬਿਲਕੁਲ ਰਕਸ਼ੇ ਵਾਲੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ ਵੋਟਾਂ ਪਾਈਆਂ?
ਨਹੀਂ, ਅਸੀਂ ਨਹੀਂ ਪਾਣੀ।
ਕਿਉਂ ਨਹੀਂ ਪਾਣੀ? ਸੋ ਗੁੱਸਾ ਹੈਗਾ, ਚਲੋ ਚਲੋ ਗੁੱਸਾ ਉਹਨਾਂ ਦਾ ਵੀ ਜਾਇਜ਼ ਹੈਗਾ ਵਾ ਬਿਲਕੁਲ। ਸੋ ਬਿਲਕੁਲ ਗੁੱਸਾ ਹੈਗਾ ਤੇ ਭਾਜੀ ਇਹ ਅਹ, ਕਟਲ ਵੇਚਣ ਦੇ ਆ, ਸੋ ਕਟਲ ਵੇਚਣ ਦੇ, ਇਹਨਾਂ ਨਾਲ ਵੀ ਗੱਲ ਕਰਨ ਦੀ, ਛੁਰੀ ਤਿੱਖੀ ਕਰਨ ਦੇ ਆ। ਸੋ ਭਾਈ ਕੀ ਨਾਂ ਹੈ ਤੁਹਾਡਾ?
ਇੰਦਰਜੀਤ ਸਿੰਘ।
ਇੰਦਰਜੀਤ ਜੀ ਛੁਰੀ ਤਿੱਖੀ ਕਰਨ ਦੇ, ਡਰ ਲੱਗਦਾ ਹੈ, ਪਰ ਇਸ ਵਾਰੀ ਲੱਗਦਾ ਵੀ ਕਿਸੇ ਨੂੰ ਤਿੱਖਾ ਕਰੋਗੇ ਜਾਂ ਕਿਸੇ ਨੂੰ ਘਰ ਭੇਜੋ, ਕੋਈ ਮਨ ਚ ਹੈਗਾ ਕੋਈ ਉਮੀਦਾਂ ਖਰਾ ਉਤਰ? ਤੁਹਾਡੀ ਗੱਲ ਕਰੀ ਜਿਹੜਾ ਇਲੈਕਸ਼ਨ ਦੇ ਵਿੱਚ ਤੁਹਾਡੀ ਕੋਈ ਗੱਲ ਕਰਦਾ ਨਜ਼ਰ ਆ ਰਿਹਾ ਕਿ ਕੋਈ ਗੱਲ ਕਰਦਾ ਹੋਵੇ?
ਕੀ ਮਤਲਬ? ਨਹੀਂ ਮਹਾਰਾਜ।
ਨਹੀਂ ਕੋਈ ਵੋਟ ਪਾਈ ਅੱਗੇ?
ਪਾਈ ਅੱਗੇ ਪਾਈ, ਕੰਮ ਦਾ ਨਾਮ ਹੈਗਾ ਮਹਾਰਾਜ।
ਚਲੋ ਕੰਮ ਦਾ ਟਾਈਮ ਹੈ, ਬਿਲਕੁਲ ਬਿਲਕੁਲ। ਚਲੋ ਕੋਈ ਗੱਲ ਨਹੀਂ, ਠਹਿਰ ਕੇ ਦੱਸਣਗੇ। ਠੀਕ ਹੈ ਭਾਈ ਸਾਹਿਬ, ਕੋਈ ਗੱਲ ਨਹੀਂ, ਠਹਿਰ ਕੇ ਤੇਰੀ ਵੋਟ ਬਣੀ ਹੈ?
ਦੱਸਣਾ ਮੈਨੂੰ ਪੁੱਛ ਲਓ। ਹੋਰ ਬਣੀ ਆ।
ਕਿਹਨੂੰ ਪਾਈ ਹੈ?
ਤੁਸੀਂ ਦੱਸੋ ਕਿਹਨੂੰ ਪਾਈ ਹੈ?
ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ।
ਮੋਦੀ ਨੂੰ, ਮੋਦੀ ਨੂੰ।
ਚਲੋ, ਮੋਦੀ ਨੂੰ ਪਾਣੀ ਹੈ। ਭਾਈ ਕੀ ਨਾਂ ਹੈ?
ਜਸਪਾਲ।
ਜਸਪਾਲ ਜੀ, ਕੀ ਮਰਜ਼ੀ ਹੈ?
ਮਰਜ਼ੀ ਪਾਣੀ ਖਰਾਬ ਆ ਰਿਹਾ, ਸਭ ਕੁਝ ਆ ਰਿਹਾ, ਅਸੀਂ ਵੋਟ ਪਾਣਾ ਹੀ ਨਹੀਂ।
ਵੋਟ ਪਾਣਾ ਨਹੀਂ, ਚਲੋ ਵੋਟ ਪਾਣਾ ਨਹੀਂ। ਭਾਈ ਕੀ ਨਾਂ ਜੀ?
ਇਹੋ ਹੀ ਗੱਲ ਆ ਮਹਾਰਾਜ, ਜੋ ਮੁੰਡਾ ਕਹਿ ਰਿਹਾ ਉਹ ਸਹੀ ਆ।
ਨਹੀਂ ਵੋਟ ਪਾਣੀ ਕਿ ਪਾਣੀ ਨਹੀਂ ਪਾਣੀ ਵੋਟ।
ਨਹੀਂ ਪਾਣੀ।
ਪਾਣੀ ਆ ਰਿਹਾ, ਸਭ ਕੁਝ
ਬਣੀ ਹੈ ਵੋਟ ਬਣੀ ਹੈ?
ਤੁਸੀਂ ਕਿਹਨੂੰ ਪਾਓਗੇ?
ਮੈਂ ਤਾਂ ਭਾਈ ਜਿਹਨੂੰ ਪਾਣਾ ਹੈ ਪਾਣਾ।
ਤੁਸੀਂ ਕਿਹਨੂੰ ਪਾਓਗੇ?
ਮੈਂ ਤਾਂ ਜਿਹਨੂੰ ਪਾਣੀ ਦੱਸ ਦਾਂਗਾ, ਤੁਸੀਂ ਜੇ ਨਹੀਂ
ਤੁਸੀਂ ਆਪ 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 ਆਪਣੇ ਦੱਸੋ।
ਮੈਂ ਮੇਰਾ ਤਾਂ ਕੋਈ ਨਹੀਂ ਤਾਂ ਹਲੇ, ਮੈਂ ਦੇਖਾਂਗਾ ਇਹਨੂੰ ਪਾਣੀ।
ਆਪਾਂ ਪਾਣੀ ਫੁੱਲ ਨੂੰ।
ਫੁੱਲ ਨੂੰ, ਚੰਗੀ ਗੱਲ ਹੈ।
ਬੋਲੋ ਪਾਣੀ ਆ।
ਸਰ ਮੋਦੀ ਆ, ਮੋਦੀ ਆ ਵੇ।
ਤੇ ਚੰਗੀ ਗੱਲ ਹੈ, ਮੋਦੀ ਹੈਗਾ ਤੇ ਬਿਲਕੁਲ ਮੋਦੀ ਹੈਗਾ। ਸੋ ਬਿਲਕੁਲ ਮੋਦੀ ਦੀ ਗੱਲ ਕਰਦੇ ਆ। ਸਭ ਵੀ ਬੈਠੇ ਇੱਥੇ ਦੁਕਾਨਦਾਰ, ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਂ ਅੰਕਲ ਤੁਹਾਡਾ?
ਮੇਰਾ ਨਾਮ ਸਤਬੀਰ ਸਿੰਘ ਲੱਕੀ ਭਾਈ।
ਕੋਈ ਉਮੀਦਾਂ ਦੇ ਖਰਾ ਉਤਰਿਆ ਜਾਂ ਨਜ਼ਰ ਆ ਰਿਹਾ ਕਿ ਖਰਾ ਉਤਰੇਗਾ, ਕਿਸ ਨੂੰ ਦੇਖਦੇ ਹੋ?
ਅਸੀਂ ਤਾਂ ਮੋਦੀ ਸਾਹਿਬ ਨੂੰ ਵੇਖਦੇ ਆ ਜੀ।
ਕਿਉਂ?
ਕਿਉਂਕਿ ਉਹਨਾਂ ਨੇ ਬੜਾ ਕੰਮ ਕੀਤਾ ਹਿੰਦੁਸਤਾਨ ਦੇ ਵਿੱਚ।
ਅੰਮ੍ਰਿਤਸਰ ਦੀ ਗੱਲ ਕਰ ਰਹੇ ਹਾਂ।
ਅੰਮ੍ਰਿਤਸਰ ਦੇ ਵਿੱਚ ਮਹਾਰਾਜ ਜਿਹੜੇ ਲੋਕੀ ਹੈਗੇ ਉਹਨਾਂ ਨੂੰ ਆਉਣ ਨਹੀਂ ਦਿੰਦੇ, ਪੰਜਾਬ 'ਚ ਆਉਣ ਨਹੀਂ ਦਿੰਦੇ। ਆਉਣ ਅੱਗੇ ਅਰੁਣ ਜੇਟਲੀ ਸੀ, ਹਰਾ ਕੇ ਪਰਾਂ ਮਾਰਿਆ।
ਮੇਰਾ- ਮੇਰਾ
ਅਗਰ ਅਗਰ ਭਾਜਪਾ ਦਾ ਬੰਦਾ ਇੱਕ ਵੀ ਇੱਥੇ ਜਿੱਤ ਗਿਆ ਤੇ ਮਹਾਰਾਜ ਅੰਮ੍ਰਿਤਸਰ ਦੀ ਨੁਹਾਰ ਬਦਲ ਦੇਣੀ ਹੈ।
ਪਰ ਹਾਲਾਤ ਤੋਂ ਹੀ ਪਿਛਲੇ ਦੋ ਹਜ਼ਾਰ ਚਾਰ ਤੋਂ ਦਸ ਦੇ ਵਿੱਚ, ਅ, ਦੋ ਹਜ਼ਾਰ ਚੌਦਾਂ ਤੱਕ ਬੀਜੇਪੀ ਦੀ ਗਵਰਨਮੈਂਟ ਸੀ, ਅ, ਕਾਂਗਰਸ ਦੀ ਗਵਰਨਮੈਂਟ ਤੇ ਬੀਜੇਪੀ ਦੇ ਐਮਪੀ ਨਵਜੋਤ ਸਿੱਧੂ ਰਹੇ। ਉਸ ਤੋਂ ਬਾਅਦ
ਸਰ, ਮੈਂ ਤੁਹਾਨੂੰ ਦੱਸਾਂ, ਨਵਜੋਤ ਸਿੰਘ ਸਿੱਧੂ ਨਾ ਕੁੱਤਾ ਘਰ ਦਾ ਨਾ ਘਰ ਦਾ, ਜਿਹੜਾ ਬੀਜੇਪੀ ਦੇ ਨਾਲ ਬਣਿਆ ਉਹ ਕਿਹਦਾ ਨਹੀਂ ਬਣਿਆ। ਮੈਂ ਤਾਂ ਇਹ ਕਹਾਂਗਾ, ਅਸੀਂ ਤਾਂ ਕਹਾਂਗੇ ਜੇ ਮੋਦੀ ਸਾਹਿਬ ਆਣ, ਇੱਥੇ ਆਣ, ਨੁਹਾਰ ਬਦਲ ਜਾਣੀ ਪੰਜਾਬ ਦੀ, ਸਭ ਕੁਝ ਹੋ ਜਾਣਾ।
ਅਸੀਂ ਕਹਾਂਗੇ ਅੰਮ੍ਰਿਤਸਰ ਚ ਕਹਾਂਗੇ ਤਰੁਣ ਤਰੁਣ ਚੁੱਘ ਜਿੰਦਾਬਾਦ ਹੈਗੇ ਆ।
ਸੋ ਬਿਲਕੁਲ ਨੁਹਾਰ ਬਦਲਣ ਲਈ ਤੇ ਤਰੁਣ ਚੁੱਘ ਦੀ ਜਿੰਦਾਬਾਦ ਹੈ। ਸੋ ਮੋਦੀ ਦੀ ਗੱਲ ਕਰਦੇ ਆ, ਸੋ ਬੀਜੇਪੀ ਦੀ ਗੱਲ ਕਰਦੇ ਆ। ਸੋ ਬਿਲਕੁਲ ਹਰ ਇੱਕ ਦੀ ਆਪਣੀ ਆਪਣੀ ਰਾਏ ਆ। ਸੋ ਇਲੈਕਸ਼ਨਾਂ ਸਿਰ ਤੇ ਨੇ ਔਰ ਰਾਏ ਵੀ ਆਪਣੀ ਆਪਣੀ ਹੋਣੀ ਚਾਹੀਦੀ ਆ, ਕੌਣ ਜਿੱਤਦਾ, ਕੌਣ ਹਾਰਦਾ ਵਾ। ਸੋ ਕੁਝ ਦਿਨਾਂ ਦੀ ਖੇਡ ਹੈਗੀ ਔਰ ਜਲਦੀ ਉਹ ਬਿਲਕੁਲ ਪਤਾ ਲੱਗ ਜਾਏਗਾ। ਲੇਕਿਨ ਇਨਸਾਈਡ ਜਿਹੜਾ ਵਾ ਅਹ ਬਿਲਕੁਲ ਕਟਰਾ ਦੁੱਲੋ ਜਿਹੜਾ ਵਾ, ਉੱਥੇ ਦੇ ਲੋਕਾਂ ਦੀ ਆਪਣੀ ਆਪਣੀ ਰਾਏ ਆ। ਕੋਈ ਝਾੜੂ ਦੀ ਗੱਲ ਕਰਦਾ, ਕੋਈ ਕਾਂਗਰਸ ਦੀ ਗੱਲ ਕਰਦਾ, ਕੋਈ ਬੀਜੇਪੀ ਦੀ ਗੱਲ ਕਰਦਾ, ਕੋਈ ਅਕਾਲੀ ਦਲ ਦੀ ਗੱਲ ਕਰਦਾ, ਆਪਣੀ ਆਪਣੀ ਰਾਏ ਹੈਗੀ ਆ। ਸੋ ਫਿਲਹਾਲ ਕੌਣ ਜਿੱਤਦਾ, ਕੌਣ ਨਹੀਂ, ਲੇਕਿਨ ਉਮੀਦਾਂ ਬੜੀ ਅਹ ਪਾਰਟੀਆਂ ਕੋਲ ਲੱਗੀ ਆ। ਸੋ ਕੌਣ ਉਮੀਦਾਂ ਤੇ ਖਰਾ ਉਤਰੇਗਾ, ਆਉਣ ਵਾਲਾ ਸਮਾਂ ਦੱਸੇਗਾ।